ਬਠਿੰਡਾ ਵਿੱਚ ਲਗਾਤਾਰ ਵੱਧ ਰਹੀ ਗਰਮੀ ਨੂੰ ਦੇਖਦਿਆਂ ਹੋਇਆਂ Inner Wheel Club ਵੱਲੋਂ ਜ਼ਰੂਰਤਮੰਦ ਮਹਿਲਾਵਾਂ ਨੂੰ ਜਿਹੜੀਆਂ ਛਤਰੀਆਂ ਅੱਜ ਦਿੱਤੀਆਂ ਜਾਣੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਡਿਊਨਸ ਕਲੱਬ ਬਠਿੰਡਾ ਦੀਆਂ, ਜਿੱਥੇ Inner Wheel Club ਵੱਲੋਂ ਜਿਹੜੀਆਂ ਇਹ ਛਤਰੀਆਂ ਦਿੱਤੀਆਂ ਜਾਣੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, 101 ਜਿਹੜੀਆਂ ਇਹ ਛਤਰੀਆਂ ਜਿਹੜੀਆਂ ਜ਼ਰੂਰਤਮੰਦ ਮਹਿਲਾਵਾਂ ਨੂੰ ਦਿੱਤੀਆਂ ਜਾਣੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਡੂਇੰਸ ਕਲੱਬ ਬਠਿੰਡਾ ਦੀਆਂ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਵੱਧ ਰਹੀ ਗਰਮੀ ਨੂੰ ਦੇਖਦਿਆਂ ਹੋਇਆਂ Inner Wheel Club ਵੱਲੋਂ ਜ਼ਰੂਰਤਮੰਦ ਮਹਿਲਾਵਾਂ ਨੂੰ ਜਿਹੜੀਆਂ ਇਹ ਛਤਰੀਆਂ ਦਿੱਤੀਆਂ ਜਾਣੀਆਂ ਤਾਂ ਜੋ ਉਹਨਾਂ ਦਾ ਗਰਮੀ ਤੋਂ ਜਿਹੜਾ ਬਚਾਅ ਹੋ ਸਕੇ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਡੂਇੰਸ ਕਲੱਬ ਬਠਿੰਡਾ ਦੀਆਂ, ਜਿੱਥੇ Inner Wheel Club ਵੱਲੋਂ ਜਿਹੜੀਆਂ ਇਹ ਜ਼ਰੂਰਤਮੰਦ ਮਹਿਲਾਵਾਂ ਨੂੰ ਛਤਰੀਆਂ ਦਿੱਤੀਆਂ ਜਾਣੀਆਂ। ਤਸਵੀਰਾਂ ਤੁਹਾਨੂੰ ਉਸ ਛਤਰੀਆਂ ਦੀਆਂ ਦਿਖਾ ਰਹੇ ਹਾਂ, ਜਿਹੜੀਆਂ ਇਹ ਛਤਰੀਆਂ ਜ਼ਰੂਰਤਮੰਦ ਮਹਿਲਾਵਾਂ ਨੂੰ ਜਿਹੜੀਆਂ ਦਿੱਤੀਆਂ ਜਾਣੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਡਿਊਨਸ ਕਲੱਬ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਹਨਾਂ ਦੇ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ, ਇਸ ਉਪਰਾਲੇ ਬਾਰੇ ਕੀ ਕਹਿਣਾ ਉਹਨਾਂ ਦਾ। ਇਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਬਠਿੰਡਾ ਦੇ ਨਿਸ਼ਾ ਗੋਇਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਇਸ ਟਾਈਮ ਤੁਹਾਨੂੰ ਡੂਇੰਸ ਕਲੱਬ ਬਠਿੰਡਾ ਦੀਆਂ ਦਿਖਾ ਰਹੇ ਹਾਂ। ਬਹੁਤ ਵਧੀਆ ਜਿਹੜਾ ਉਪਰਾਲਾ ਇਹ ਜਿਹੜਾ Inner Wheel Club ਦੇ ਮੈਂਬਰਾਂ ਵੱਲੋਂ, ਉਹਨਾਂ ਦੇ ਆਗੂਆਂ ਵੱਲੋਂ ਜਿਹੜਾ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਇਸ ਟਾਈਮ ਡਿਊਨਸ ਕਲੱਬ ਬਠਿੰਡਾ ਦੀਆਂ ਦਿਖਾ ਰਹੇ ਹਾਂ। ਸਾਡੇ ਨਾਲ Inner Wheel Club ਦੇ ਮੈਂਬਰ ਸਾਹਿਬਾਨ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਇਸ ਉਪਰਾਲੇ ਦੀਆਂ ਅਸੀਂ ਮੁਬਾਰਕਾਂ ਦਿੰਦੇ ਹਾਂ, ਜੋ ਤੁਸੀਂ ਇਹ ਉਪਰਾਲਾ ਕਰਨ ਜਾ ਰਹੇ ਹੈਗੇ ਹੋ, ਜੋ ਜ਼ਰੂਰਤਮੰਦ ਮਹਿਲਾਵਾਂ ਹੈ, ਖਾਸ ਕਰਕੇ ਗਰਮੀ ਤੋਂ ਉਹਨਾਂ ਨੂੰ ਬਚਾਉਣ ਲਈ ਜਿਹੜੀਆਂ ਛਤਰੀਆਂ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਅਸੀਂ Inner Wheel Club ਦੀ ਤਰਫ ਤੋਂ ਅੱਜ ਸਾਡੇ ਕਲੱਬ ਨੂੰ 101 ਸਾਲ ਪੂਰਾ ਹੋ ਗਿਆ, ਤਾਂ ਉਸ ਦੀ ਖੁਸ਼ੀ ਵਿੱਚ ਅੱਜ ਅਸੀਂ 101 ਛਤਰੀਆਂ ਅਸੀਂ ਜਿਹੜੀਆਂ ਘਰਾਂ ਵਿੱਚ ਮੇਡਸ ਕੰਮ ਕਰਦੀਆਂ ਉਹਨਾਂ ਨੂੰ ਦੇ ਰਹੇ ਹਾਂ, ਕਿਉਂਕਿ ਉਹ ਇੱਕ ਘਰ ਤੋਂ ਦੂਜੇ ਘਰ ਬੜੀ ਗਰਮੀ ਵਿੱਚ ਆਉਂਦੀਆਂ, ਤਾਂ ਅਸੀਂ ਇੱਕ ਛੋਟਾ ਜਿਹਾ ਇਹ ਕੋਸ਼ਿਸ਼ ਕੀਤੀ ਹੈ ਕਿ ਉਪਰਾਲਾ ਕੀਤਾ ਹੈ ਕਿ ਉਹਨਾਂ ਨੂੰ ਗਰਮੀ ਤੋਂ ਕੁਝ ਕੁ ਰਾਹਤ ਮਿਲ ਸਕੇ, ਕਿਉਂਕਿ ਉਹ ਧੁੱਪ 'ਚ ਤੁਸੀਂ ਵੀ ਦੇਖ ਸਕਦੇ ਹੋ, ਅੱਜ ਕੱਲ੍ਹ ਟੈਂਪਰੇਚਰ ਦੇਖੋ 47 ਪਲੱਸ ਜਾ ਰਿਹਾ ਬਠਿੰਡੇ ਦਾ ਵੀ। ਤਾਂ ਬਸ ਸਾਨੂੰ ਇਹ ਹੈ ਵੀ ਅਸੀਂ ਵੂਮਨ ਇੰਪਾਵਰਮੈਂਟ ਦੇ ਅੰਡਰ ਇਹ ਪ੍ਰੋਜੈਕਟ ਕੀਤਾ ਹੈ, ਤਾਂ ਅਸੀਂ ਇਹ ਹਰ ਇੱਕ ਮੇਡ ਨੂੰ ਤੇ ਜੋ ਵਰਕਿੰਗ ਲੇਡੀਜ਼ ਉਹਨਾਂ ਨੂੰ ਅਸੀਂ ਛਤਰੀਆਂ ਡੋਨੇਟ ਕਰਾਂਗੇ।
ਮੈਮ, ਜੇ ਗੱਲ ਕਰੀਏ ਤੁਹਾਡੀ ਜਿਹੜੀ ਸੰਸਥਾ ਹੈ, ਤੁਹਾਡਾ ਜਿਹੜਾ ਕਲੱਬ ਹੈ, ਹੋਰ ਕੀ ਕੀ ਉਪਰਾਲੇ ਕਰਦਾ ਰਹਿੰਦਾ ਹੈ?
ਸਾਡਾ ਕਲੱਬ ਸਮਾਜ 'ਚ ਜਿੱਥੇ ਵੀ ਕਿਸੇ ਨੂੰ ਵੀ ਕਿਸੇ ਦੀ ਵੀ ਹੈਲਪ ਦੀ ਲੋੜ ਹੁੰਦੀ ਹੈ ਤਾਂ ਉੱਥੇ ਪਹੁੰਚਦੀ ਹੈ। ਸਾਡੇ ਜਿਵੇਂ ਗਰੀਬ ਬੱਚਿਆਂ ਲਈ ਫ੍ਰੀ ਟਿਊਸ਼ਨ ਸੈਂਟਰ ਵੀ ਚੱਲ ਰਹੇ ਆ, ਅਸੀਂ ਉਹਨਾਂ ਨੂੰ ਬੁੱਕਸ, ਸਟੇਸ਼ਨਰੀ ਪ੍ਰੋਵਾਈਡ ਕਰਦੇ ਹਾਂ। ਇਸ ਤਰ੍ਹਾਂ ਮੈਡੀਕਲ ਫੈਸਿਲਿਟੀਜ਼ ਵੀ ਸਾਡੇ ਕਲੱਬ 'ਚ ਕਾਫੀ ਡਾਕਟਰਸ ਹੈਗੇ ਆ, ਸਮੇਂ-ਸਮੇਂ ਤੇ ਅਸੀਂ ਕੈਂਪ ਲਗਾਉਂਦੇ ਹਾਂ, ਉਹਨਾਂ ਨੂੰ ਫ੍ਰੀ ਮੈਡੀਸਨਸ ਵੀ ਦਿੰਦੇ ਹਾਂ। ਕਿਸੇ ਵੀ ਪੇਸ਼ੈਂਟ ਨੂੰ ਜਿੱਥੇ ਵੀ ਸਾਡੀ ਹੈਲਪ ਦੀ ਲੋੜ ਹੁੰਦੀ ਹੈ, ਗਰੀਬ ਕੁੜੀਆਂ ਦੇ ਅਸੀਂ ਵਿਆਹ ਵੀ ਕਰਦੇ ਹਾਂ, ਹਨਾ। ਤਾਂ ਮਤਲਬ ਜਿੱਥੇ ਵੀ ਸਮਾਜ 'ਚ ਸਾਡੀ ਲੋੜ ਹੁੰਦੀ ਹੈ, ਅਸੀਂ ਉੱਥੇ ਪਹੁੰਚਦੇ ਹਾਂ।
ਬਿਲਕੁਲ ਜੀ ਬਿਲਕੁਲ। ਇਹ ਸੀ Inner Wheel Club ਦੇ ਜਿਹੜੇ ਮੈਂਬਰ ਸਾਹਿਬਾਨ ਆ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜ਼ਰੂਰਤਮੰਦ ਮਹਿਲਾਵਾਂ ਨੂੰ ਜਿਹੜੀਆਂ ਅੱਜ 101 ਜਿਹੜੀਆਂ ਛਤਰੀਆਂ ਦਿੱਤੀਆਂ ਜਾਣੀਆਂ ਹੈ ਅਤੇ ਸਾਡੀ ਜਿਹੜੀ ਸੰਸਥਾ ਹੈ, ਸਾਡਾ ਜਿਹੜਾ ਕਲੱਬ ਹੈ, ਲਗਾਤਾਰ ਗਰੀਬ ਸਮਾਜ ਦੇ ਲੋਕਾਂ ਲਈ ਜਿਹੜੀ ਹੈਲਪ ਕਰਦਾ ਰਹਿੰਦਾ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਨੇ ਹਾਂ ਅਸੀਂ। 101 ਜਿਹੜੀਆਂ ਛਤਰੀਆਂ ਇਹ ਦਿੱਤੀਆਂ ਜਾਣੀਆਂ ਹੈ, ਜੋ ਜ਼ਰੂਰਤਮੰਦ ਮਹਿਲਾਵਾਂ ਹੈ ਉਹਨਾਂ ਨੂੰ। ਵੱਧ ਰਹੀ ਗਰਮੀ ਨੂੰ ਦੇਖਦਿਆਂ ਹੋਇਆਂ ਇਸ ਕਲੱਬ ਵੱਲੋਂ ਜਿਹੜਾ ਉਪਰਾਲਾ ਇਹ ਕੀਤਾ ਗਿਆ ਹੈ ਅਤੇ ਗਰੀਬ ਸਮਾਜ ਦੀਆਂ ਜਿਹੜੀਆਂ ਮਹਿਲਾਵਾਂ ਹੈ, ਉਹਨਾਂ ਨੂੰ ਜਿਹੜੀਆਂ 101 ਜਿਹੜੀਆਂ ਛਤਰੀਆਂ ਇਹ ਦਿੱਤੀਆਂ ਜਾਣੀਆਂ। ਇਹਨਾਂ ਦੀ ਸੰਸਥਾ ਦੇ ਪ੍ਰੈਜ਼ੀਡੈਂਟ ਨਾਲ ਵੀ ਗੱਲਬਾਤ ਕਰਾਂਗੇ, ਨਿਸ਼ਾ ਗੋਇਲ ਨਾਲ, ਕੀ ਕਹਿਣਾ ਉਹਨਾਂ ਦਾ। ਪਹਿਲਾਂ ਤੁਹਾਨੂੰ ਤਸਵੀਰਾਂ ਉਸ ਛਤਰੀਆਂ ਦੀਆਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ 101 ਜਿਹੜੀਆਂ ਇਹ ਛਤਰੀਆਂ ਦਿੱਤੀਆਂ ਜਾਣੀਆਂ ਇਸ ਸੰਸਥਾ ਵੱਲੋਂ। ਤਸਵੀਰਾਂ ਤੁਹਾਨੂੰ ਡੋਇੰਸ ਕਲੱਬ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਹਨਾਂ ਦੇ ਪ੍ਰੈਜ਼ੀਡੈਂਟ ਨਾਲ ਵੀ ਗੱਲਬਾਤ ਕਰਾਂਗੇ, ਇਸ ਉਪਰਾਲੇ ਬਾਰੇ ਕੀ ਕਹਿਣਾ ਉਹਨਾਂ ਦਾ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਵਿੱਚ ਆਏ ਦਿਨ ਗਰਮੀ ਵੱਧਦੀ ਜਾ ਰਹੀ ਹੈ। ਇਸ ਨੂੰ ਦੇਖਦਿਆਂ ਹੋਇਆਂ Inner Wheel Club ਵੱਲੋਂ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਲਗਾਤਾਰ ਕੀਤੇ ਜਾਂਦੇ ਹੈ ਅਤੇ ਅੱਜ 101 ਜਿਹੜੀਆਂ ਛਤਰੀਆਂ ਇਹਨਾਂ ਵੱਲੋਂ ਜ਼ਰੂਰਤਮੰਦ ਮਹਿਲਾਵਾਂ ਨੂੰ ਜਿਹੜੀਆਂ ਦਿੱਤੀਆਂ ਜਾਣੀਆਂ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸੀ ਡੋਇੰਸ ਕਲੱਬ ਬਠਿੰਡਾ ਦੀਆਂ। ਸਾਡੇ ਨਾਲ ਕਲੱਬ ਦੇ ਪ੍ਰੈਜ਼ੀਡੈਂਟ ਨਿਸ਼ਾ ਗੋਇਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮੈਮ, ਅੱਜ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਤੁਹਾਡੇ ਕਲੱਬ ਵੱਲੋਂ, 101 ਜਿਹੜੀਆਂ ਛਤਰੀਆਂ ਦਿੱਤੀਆਂ ਜਾ ਰਹੀਆਂ ਜ਼ਰੂਰਤਮੰਦ ਮਹਿਲਾਵਾਂ ਨੂੰ, ਕੀ ਕਹਿਣਾ ਚਾਹੋਗੇ?
ਸਰ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ, ਹਨਾ, ਇੰਨੀ ਤਪਦੀ ਧੁੱਪ ਦੇ ਵਿੱਚ ਤੁਸੀਂ ਸਾਡੀ ਇੱਕ ਫੋਨ ਕਾਲ ਤੇ ਉਰੇ ਪਹੁੰਚੇ, ਕਿਉਂਕਿ ਤੁਸੀਂ ਦੇਖ ਰਹੇ ਹੋਵੋਗੇ ਅਸੀਂ ਜਿਹੜਾ ਉਪਰਾਲਾ ਕੀਤਾ ਹੈਗਾ, ਉਹ ਆਪਾਂ ਵੀ ਧੁੱਪ ਦੇ ਵਿੱਚ ਖੜੇ ਹਾਂ, ਆਪਣੇ ਤੋਂ ਵੀ 10 ਮਿੰਟ ਨਹੀਂ ਖੜਿਆ ਜਾ ਰਿਹਾ, ਹਨਾ। ਉਹ ਵਿਚਾਰੀਆਂ ਮੇਡ 15-20 ਮਿੰਟ ਸਫ਼ਰ ਆਪਣਾ ਕਰਕੇ ਸਾਡੇ ਘਰ ਤੱਕ ਪਹੁੰਚਦੀਆਂ ਨੇ ਸਾਡੀ ਹੈਲਪ ਕਰਨ ਵਾਸਤੇ, ਤਾਂ ਕਰਕੇ ਅਸੀਂ ਇਹ ਛੋਟਾ ਜਿਹਾ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੈਮ, ਜੇ ਗੱਲ ਕਰੀਏ ਤੁਹਾਡਾ ਜਿਹੜਾ ਕਲੱਬ ਹੈ, ਹੋਰ ਕੀ ਕੀ ਉਪਰਾਲੇ ਕਰਦਾ ਰਹਿੰਦਾ ਹੈ?
ਸਰ, ਸਾਡਾ ਇਹ ਕਲੱਬ 101 ਸਾਲ ਪੁਰਾਣਾ ਕਲੱਬ ਹੈ, Inner Wheel Club ਹੈ। ਇਹਦੇ ਵਿੱਚ ਅੱਗੇ ਪਾਰਟਸ ਬਣੇ ਹੋਏ ਨੇ, ਜਿਵੇਂ ਸਾਡਾ ਕਲੱਬ ਹੈ Inner Wheel Club Bathinda Central ਹੈ। ਅੱਗੇ ਸਾਡੇ ਕਲੱਬ ਦੇ ਜਿਵੇਂ 70 ਮੈਂਬਰ ਹੈਗੇ ਆ, ਉਹ ਸਾਰਾ ਲੇਡੀਜ਼ ਦਾ ਹੀ ਕਲੱਬ ਹੈ ਇਹ। ਇਹਦੇ ਵਿੱਚ ਲੇਡੀਜ਼ ਹੈਗੀਆਂ ਨੇ ਸਾਰੀਆਂ। ਇੱਕ ਤਾਂ ਇਹਦੇ ਵਿੱਚ ਸਾਨੂੰ ਮੇਨ ਮੋਟਿਵ ਸਾਡਾ ਇਹ ਰਹਿੰਦਾ, ਸਾਨੂੰ ਫਰੈਂਡਸ਼ਿਪ ਬਹੁਤ ਮਿਲਦੀ ਹੈ। ਜੇ ਤੁਸੀਂ ਨਵੇਂ ਮੈਂਬਰ ਦੇਖੋਗੇ, ਬਠਿੰਡਾ ਦੇ ਵਿੱਚ ਕੋਈ ਨਵੀਂ ਫੈਮਿਲੀ ਆਈ ਹੈ, ਉਹਨੂੰ ਕੋਈ ਨਹੀਂ ਉਰੇ ਜਾਣਦਾ, ਉਹਦੇ ਵਾਸਤੇ ਇੱਕ ਬਹੁਤ ਵਧੀਆ ਕਲੱਬ ਹੈ, ਉਹਦੇ ਬਹੁਤ ਜ਼ਿਆਦਾ ਅੱਛੇ ਫਰੈਂਡਸ ਮਿਲਦੇ ਹੈ, ਠੀਕ ਹੈ ਨਾ? ਤੇ ਜਿਹੜਾ ਸਾਡਾ ਕਲੱਬ ਹੈ, ਬਹੁਤ ਜ਼ਿਆਦਾ ਪ੍ਰੋਜੈਕਟਸ ਕਰਦੇ ਆ। ਸਾਰੇ ਜਿਹੜੇ ਪ੍ਰੋਜੈਕਟ ਹੈ, ਨੀਡੀ ਲੋਕਾਂ ਵਾਸਤੇ ਕੀਤੇ ਜਾਂਦੇ ਹੈਗੇ ਆ।
ਮੈਮ, ਜੇ ਗੱਲ ਕਰੀਏ ਕੋਈ ਜ਼ਰੂਰਤਮੰਦ ਹੁੰਦਾ ਹੈ, ਜਿਵੇਂ ਤੁਹਾਡੇ ਤੱਕ ਉਹ ਕਿਵੇਂ ਅਪਰੋਚ ਕਰੇ?
ਸਰ, ਉਹ ਸਾਡੇ ਜਿਵੇਂ ਨੰਬਰ ਹੈਗਾ, ਮੇਰਾ ਨੰਬਰ ਹੈਗਾ 9023833030, ਮੈਨੂੰ ਕਾਲ ਕਰ ਸਕਦਾ ਹੈ। ਸਾਡੇ ਪੂਰੇ ਬਠਿੰਡਾ ਦੇ ਵਿੱਚ Inner Wheel Club ਪੂਰਾ ਫੈਲਿਆ ਹੋਇਆ ਹੈ, ਜਿੱਥੇ ਮਰਜ਼ੀ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡਾ ਫੇਸਬੁੱਕ ਦਾ ਪੇਜ ਬਣਿਆ ਹੋਇਆ ਹੈ Inner Wheel Club Bathinda Central ਦੇ ਨਾਮ ਤੇ, ਉੱਥੇ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ। ਤਾਂ ਜਿੱਥੇ ਵੀ ਜਿਹਨੂੰ ਲੋੜ ਹੈ, ਕਿਸੇ ਗਰੀਬ ਲੜਕੀ ਦੀ ਮੈਰਿਜ ਕਰਵਾਉਣੀ ਹੈ, ਕੋਈ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਕਿਤੇ ਕੱਪੜੇ ਦੀ ਲੋੜ ਹੈਗੀ ਹੈ, ਕਿਤੇ ਵੀ ਕਿਸੇ ਨੂੰ ਵੀ ਲੋੜ ਹੈਗੀ ਹੈ, ਅਸੀਂ ਪਸ਼ੂ ਪੰਛੀਆਂ ਵਾਸਤੇ ਪੋਟਸ ਵਗੈਰਾ ਵੀ ਰਖਵਾਉਂਦੇ ਹਾਂ ਗਰਮੀ ਤੋਂ ਬਚਣ ਵਾਸਤੇ। ਤਾਂ ਸਾਡੀ ਜਿਹੜੀ ਟੀਮ ਹੈ, ਉਹ ਹਮੇਸ਼ਾ ਰੈਡੀ ਰਹਿੰਦੀ ਹੈ।
ਬਾਹਰਲੇ ਦੇਸ਼ਾਂ 'ਚ ਵੀ ਇਹ ਕਲੱਬ ਚੱਲ ਰਿਹਾ ਜੀ?
ਸਰ, ਇਹ ਸਾਡਾ ਕਲੱਬ ਇੰਟਰਨੈਸ਼ਨਲ ਲੈਵਲ ਤੱਕ ਹੈਗਾ। ਸਾਡੇ ਇੰਟਰਨੈਸ਼ਨਲ ਮੀਡੀਆ ਮੈਨੇਜਰ ਹੈਗੇ ਆ, ਉਹ ਵੀ ਮੈਮ ਆਏ ਹੋਏ ਆ, ਅਸੀਂ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਵਾਉਂਦੇ ਆ।
ਤਾਂ ਇਹ ਤੁਹਾਨੂੰ ਮੈਂ ਦੱਸ ਹੀ ਰਹੀ ਹਾਂ, 101 ਸਾਲ ਹੋ ਚੁੱਕੇ ਆ ਇਹਨੂੰ। ਇੰਟਰਨੈਸ਼ਨਲ ਡਿਸਟ੍ਰਿਕਟ ਲੈਵਲ ਤੇ ਬਹੁਤ ਵੱਡਾ ਕਲੱਬ ਹੈਗਾ ਇਹ। ਹਾਂਜੀ।
ਬਿਲਕੁਲ ਜੀ ਬਿਲਕੁਲ, ਇਹ ਸੀ ਇਨਰ ਵੀਲ ਕਲੱਬ ਦੇ ਜਿਹੜੇ ਪ੍ਰਧਾਨ ਹੈ ਤੇ ਸਾਡੇ ਨਾਲ ਹੋਰ ਵੀ ਇੱਥੇ ਇਨਰ ਵੀਲ ਕਲੱਬ ਦੇ ਮੈਂਬਰ ਸਾਹਿਬਾਨ ਮੌਜੂਦ ਹੈ, ਗੱਲਬਾਤ ਕਰਦੇ। ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਮੈਂ ਰਜਨੀ ਕਾਟੀਆ, International Inner Wheel editor and media manager, ਔਰ ਮੈਂ ਇਸ ਉਪਰਾਲੇ ਵਾਸਤੇ ਇਹ ਕਹਿਣਾ ਚਾਹੂੰਗੀ ਕਿ ਸਾਡਾ ਜਿਹੜਾ ਇਨਰ ਵੀਲ ਹੈ, ਉਹ ਹਰ ਉਸ ਤੇ ਕੰਮ ਕਰਦੇ ਹੈ, ਜਿਵੇਂ ਮੈਡੀਕਲ ਕੈਂਪਸ ਲਗਾਉਂਦੇ ਆ ਅਸੀਂ ਜਾਂ ਬ੍ਰਾਂਡਿੰਗ ਇਨਰ ਵੀਲ ਤੇ ਜਾਂ ਸੀ ਸਰਵਿਕਲ ਕੈਂਸਰ ਦੇ ਉੱਪਰ ਵੀ ਅਸੀਂ ਪਿੱਛੇ ਜੇ ਪ੍ਰੋਜੈਕਟ ਕੀਤਾ ਹੈ। ਅੱਜ ਇਹ ਬ੍ਰਾਂਡਿੰਗ ਇਨਰ ਵੀਲ ਤੇ ਇਹ ਕੰਮ ਹੋ ਰਿਹਾ ਹੈ। ਅਸੀਂ ਅੰਬ੍ਰੇਲਾਸ ਦੇ ਰਹੇ ਹਾਂ 100 ਨੀਡੀ ਲਾਈਕ ਲੇਡੀਜ਼ ਨੂੰ ਤੇ ਬਹੁਤ ਅੱਛਾ ਉਪਰਾਲਾ ਹੈ ਇਹ। ਚਲੋ ਆਉਣ ਵਾਲੇ ਸੀਜ਼ਨ ਦੇ ਵਿੱਚ ਵੀ ਉਹਨਾਂ ਦੇ ਕੰਮ ਆਉਣਗੀਆਂ ਔਰ ਸਾਡੇ ਇਨਰ ਵੀਲ ਆਰਗੇਨਾਈਜੇਸ਼ਨ ਦੀ ਬ੍ਰਾਂਡਿੰਗ ਵੀ ਹੋਏਗੀ ਇਸ ਤਰ੍ਹਾਂ ਨਾਲ। ਔਰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਸਾਡੀ ਪ੍ਰੈਜ਼ੀਡੈਂਟ ਨਿਸ਼ਾ ਗੋਇਲ ਨੂੰ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ ਔਰ ਸਾਡੇ ਸਾਰੇ ਮੈਂਬਰਸ ਨੂੰ ਜਿਨ੍ਹਾਂ ਨੇ ਇਸ ਪ੍ਰੋਜੈਕਟਸ ਵਾਸਤੇ ਕੰਟਰੀਬਿਊਟ ਕੀਤਾ।
ਮੈਮ, ਜੇ ਗੱਲ ਕਰੀਏ ਕਿਸ ਕਿਸ ਤਰ੍ਹਾਂ ਦੇ ਜਿਹੜੇ ਉਪਰਾਲੇ ਤੁਹਾਡਾ ਕਲੱਬ ਕਰਦਾ ਰਹਿੰਦਾ ਹੈ?
ਸਰ, ਸਾਡੇ ਜਿਹੜਾ ਕਲੱਬ ਹੈ ਉਹ ਕਈ ਤਰ੍ਹਾਂ ਦੇ, ਹਰ ਤਰ੍ਹਾਂ ਦੇ, ਮਤਲਬ ਜਿੱਥੇ ਵੀ ਲੋੜ ਹੈ, ਜਿੱਥੇ ਵੀ ਕਿਸੇ ਨੂੰ ਕੋਈ ਮੈਡੀਕਲ ਸਹੂਲਤ ਦੀ ਜ਼ਰੂਰਤ ਹੈ, ਹਸਪੀਟਲ 'ਚ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਕਿਸੇ ਨੂੰ ਕੋਈ ਮੈਡੀਕਲ ਹੈਲਪ ਚਾਹੀਦੀ ਹੈ, ਉਹਦੇ ਵਾਸਤੇ ਕੰਮ ਕਰਦੇ ਹਾਂ ਅਸੀਂ। ਅਸੀਂ ਸਰਵਿਕਲ ਕੈਂਸਰ ਦੇ ਉੱਪਰ ਕਰਦੇ ਹਾਂ, ਪਲਾਂਟੇਸ਼ਨ ਦੇ ਉੱਪਰ ਕਰਦੇ ਹਾਂ ਔਰ ਸਿਲਾਈ ਸੈਂਟਰ ਸਾਡੇ ਚੱਲ ਰਹੇ ਆ, ਟਿਊਸ਼ਨ ਸੈਂਟਰ ਸਾਡੇ ਚੱਲ ਰਹੇ ਆ, ਜਿੱਥੇ ਅਸੀਂ ਬੱਚਿਆਂ ਨੂੰ ਮੁਫਤ ਸੇਵਾਵਾਂ ਪ੍ਰਦਾਨ ਕਰਦੇ ਹਾਂ। ਲਾਈਕ ਟਿਊਸ਼ਨਸ ਅਸੀਂ ਆਪਣੀ ਟੀਚਰ ਰੱਖੀ ਹੋਈ ਹੈ ਜਾਂ ਸਿਲਾਈ ਸੈਂਟਰ ਦੇ ਵਿੱਚ ਵੀ ਸਾਡੇ ਟੀਚਰਸ ਅਸੀਂ ਰੱਖੇ ਹੋਏ ਆ, ਸਿਲਾਈ ਮਸ਼ੀਨਾਂ ਰੱਖੀਆਂ ਹੋਈਆਂ ਤੇ ਉੱਥੇ ਜਿਹੜੀਆਂ ਲੜਕੀਆਂ ਹੈ ਉਹ ਫ੍ਰੀ ਆਫ ਕਾਸਟ ਸਿੱਖ ਕੇ ਜਾਂਦੀਆਂ।
ਮੈਮ, ਬਠਿੰਡਾ 'ਚ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਕਿਵੇਂ ਸੋਚਿਆ ਵੀ ਜ਼ਰੂਰਤਮੰਦ ਮਹਿਲਾਵਾਂ ਨੂੰ ਛਤਰੀਆਂ ਦਿੱਤੀਆਂ ਜਾਣ?
ਐਕਚੁਅਲੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਅਸੀਂ ਖੁਦ ਮਹਿਲਾ ਹੋਣ ਦੇ ਨਾਤੇ ਅਸੀਂ ਇੱਕ ਦੂਸਰੇ ਦੀ ਜ਼ਰੂਰਤ ਨੂੰ, ਇਸ ਗੱਲ ਨੂੰ ਸਮਝਦੇ ਹਾਂ ਕਿ ਹੁਣ ਬਾਰਿਸ਼ ਦਾ ਮੌਸਮ ਆਉਣ ਵਾਲਾ ਹੈ ਤਾਂ ਅੱਗੇ ਜਾ ਕੇ ਛਤਰੀਆਂ ਦੀ ਜ਼ਰੂਰਤ ਪਏਗੀ ਉਹਨਾਂ ਨੂੰ, ਤਾਂ ਅਸੀਂ ਕਲੱਬ ਵੱਲੋਂ ਇਹ ਉਪਰਾਲਾ ਕੀਤਾ।
ਬਿਲਕੁਲ ਜੀ ਬਿਲਕੁਲ, ਇਹ ਸੀ ਇਨਰ ਵੀਲ ਕਲੱਬ ਦੇ ਜਿਹੜੇ ਮੈਂਬਰ ਸਾਹਿਬਾਨ ਆ ਤੇ ਪ੍ਰੈਜ਼ੀਡੈਂਟ ਨਿਸ਼ਾ ਗੋਇਲ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਸਾਡਾ ਕਲੱਬ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਲਗਾਤਾਰ ਜਿਹੜਾ ਕਰਦਾ ਰਹਿੰਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।